ਹੱਲਕਾ ਵਿਧਾਇਕ ਗੁਰਲਾਲ ਸਿੰਘ ਘਨੌਰ ਵੱਲੋਂ ਆਪਣੀ ਤੇ ਆਪਣੀ ਟੀਮ ਦੀ ਨੇਕ ਕਮਾਈ ਚੋਂ ਹਰੇਕ ਹੜ੍ਹ ਪੀੜਤ ਪਰਿਵਾਰ ਜਿਨ੍ਹਾਂ ਦੇ ਮਕਾਨ ਨੁਕਸਾਨੇ ਗਏ ਹਨ, ਉਹਨਾਂ ਨੂੰ ਪਹਿਲੀ ਕਿਸ਼ਤ ਪ੍ਰਤੀ ਪਰਿਵਾਰ ਪੱਚੀ ਹਜ਼ਾਰ ਰੁਪਏ ਦੀ ਮਾਲੀ ਮਦਦ ਦਿੱਤੀ ਗਈ ਤੇ ਉਹਨਾਂ ਵਿਸ਼ਵਾਸ ਦਿਵਾਇਆ ਕਿ ਜਦੋਂ ਉਹ ਆਪਣੇ ਮਕਾਨ ਦੀ ਮੁਰੰਮਤ ਦਾ ਕੰਮ ਸ਼ੁਰੂ ਕਰਵਾਉਣਗੇ ਤਾਂ ਬਾਕੀ ਲੱਗਦੀ ਪੂੰਜੀ ਵੀ ਉਹਨਾਂ ਨੂੰ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇਗੀ। ਗੁਰਲਾਲ ਘਨੌਰ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਆਪਣੇ ਹਲਕੇ ਘਨੌਰ ਦੀ ਵਾਸਨੀਕਾਂ ਨਾਲ ਦਿਨ ਰਾਤ ਖੜੇ ਹਨ। ਮੌਕੇ ਤੇ ਵੱਖ-ਵੱਖ ਪਿੰਡਾਂ ਦਾ ਦੌਰਾ ਵੀ ਕੀਤਾ। ਕੈਮਰਾਮੈਨ ਅਭਿਸ਼ੇਕ ਸੂਦ ਦੇ ਨਾਲ ਐਚ ਐਸ ਬੈਂਸ ਦੀ ਰਿਪੋਰਟ।
ਤੁਹਾਡੇ ਮਕਾਨ ਕੋਈ ਡਿੱਗ ਗਿਆ, ਕੋਈ ਗਿਰਨ ਵਾਲਾ ਹਾਲਤ ਹੈ, ਉਹਨਾਂ ਦੀ ਰਿਪੇਅਰ ਕਰਾ ਦਿਓ। ਤੁਸੀਂ ਰਿਪੇਅਰ ਦਾ ਕੰਮ ਸ਼ੁਰੂ ਕਰਾ ਦਿਓ, ਜਿੰਨੇ ਵੀ ਪੈਸੇ ਲੱਗਣਗੇ ਅਸੀਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਦੇ ਵੱਲੋਂ, ਇਹ ਕੋਈ ਮੇਰਾ ਇਕੱਲੇ ਦਾ ਨਹੀਂਗਾ, ਸਾਰੀ ਟੀਮ ਆ ਸਾਡੀ ਘਨੌਰ ਦੀ।
ਅੱਜ ਜਿੰਨੇ ਜਿੰਨੇ ਲੋਕਾਂ ਦੀਆਂ ਛੱਤਾਂ ਗਿਰੀਆਂ ਨੇ, ਤਕਰੀਬਨ ਕਿੰਨੇ ਕੁ ਲੋਕਾਂ ਨੂੰ ਚੈੱਕ ਦਿੱਤੇ ਗਏ ਜੀ ਅੱਜ?
ਨਹੀਂ ਜੀ, ਚੈੱਕ ਨਹੀਂਗਾ ਜੀ, ਇਹ ਤਾਂ ਆਪਾਂ ਆਪਣੇ ਵੱਲੋਂ ਮਾਲੀ ਮਦਦ ਕਹਿ ਲਈਏ, ਚੈੱਕ ਉਹ ਇਹ ਆਪਣੇ ਵੱਲੋਂ ਜੀ, ਸਾਰੀ ਟੀਮ ਵੱਲੋਂ ਜੀ, ਇਹ ਤਾਂ ਇੱਕ ਮਾਲੀ ਮਦਦ ਹੈ ਜੀ ਆਪਣੀ।
ਇਹ ਤੁਹਾਡੇ ਵੱਲੋਂ, ਸਰਕਾਰ ਵੱਲੋਂ ਸਰ? ਤੁਹਾਡੀ ਟੀਮ ਵੱਲੋਂ ਜੀ।
ਜਿਹੜਾ ਸਰਕਾਰ ਦਾ ਕੰਮ ਹੈ ਉਹ ਅਜੇ ਸ਼ੁਰੂ ਹੋਣਾ ਹੈ, ਕਿਉਂਕਿ ਫਲੱਡ ਦਾ ਜਿਹੜਾ ਪਾਣੀ ਨਿਕਲੇਗਾ, ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅ, ਫਸਲਾਂ ਦਾ ਮੁਆਵਜ਼ਾ ਵੀ। ਤੇ ਅੱਜ ਤਾਂ ਸਿਰਫ ਇਹਨਾਂ ਕੋਲੇ ਤਿੰਨ ਕੁ ਚੀਜ਼ਾਂ ਦੀ ਸਾਨੂੰ ਡਿਮਾਂਡ ਇਹਨਾਂ ਕੋਲ ਸੀਗੀ ਵੀ ਸਾਡੇ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ, ਪਸ਼ੂਆਂ ਦੇ ਲਈ ਅਚਾਰ ਦੀ, ਜਿਹੜੀ ਪਸ਼ੂਆਂ ਦੇ ਲਈ ਹਰੇ ਚਾਰੇ ਦੀ ਜਾਂ ਅਚਾਰ ਦੀ ਸਮੱਸਿਆ ਹੈ, ਤੇ ਕੁਛ ਪੈਸਾ ਜਿਹੜਾ ਇਹਨਾਂ ਨੂੰ ਜਿਹੜਾ ਕੋਈ ਆਪਦੇ ਕਹਿ ਲੈ ਖਰਚੇ ਲਈ ਕਹਿ ਲਓ ਜਾਂ ਘਰਾਂ ਦੀ ਰਿਪੇਅਰ ਦੇ ਲਈ ਚਾਹੀਦਾ ਸੀ, ਉਹ ਅੱਜ ਅਸੀਂ ਇਹਨਾਂ ਨੂੰ ਦੇਣ ਆਏ ਸੀ। ਪਹਿਲਾਂ ਅਸੀਂ ਜੰਡ ਮਘੌਲੀ ਜਾ ਕੇ ਆਏ ਸੀ ਤੇ ਹੁਣ ਦੁਬਾਰਾ ਅਸੀਂ ਕਾਮੀ ਖੁਰਦ ਦੇ ਵਿੱਚ ਆਏ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਫਸਲਾਂ ਦਾ ਮੁਆਵਜ਼ਾ ਤੇ ਘਰਾਂ ਦਾ ਛੱਤਾਂ ਦਾ ਜਿਹੜਾ ਕੋਈ ਨੁਕਸਾਨ ਹੋਇਆ, ਉਹਦਾ ਆਪਣਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਰਵੇ ਕਰਾ ਕੇ ਜਿਹੜਾ
ਜਿਹੜੇ ਹੜ੍ਹ ਪੀੜਤ ਲੋਕ ਨੇ ਜੀ ਪਿੰਡਾਂ ਦੇ ਵਿੱਚ, ਤੁਹਾਡੀ ਸਰਕਾਰ ਵੱਲੋਂ ਉਹਨਾਂ ਲਈ ਕੀ ਕੀ ਪ੍ਰਬੰਧ ਕੀਤੇ ਹੋਏ ਨੇ? ਨੇੜੇ ਤੇੜੇ ਦੀ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਪ- ਪਤਾ ਲੱਗਿਆ ਸੀ ਐਨਡੀਆਰਐਫ ਦੀ ਟੀਮਾਂ ਦੇ।
ਤਕਰੀਬਨ ਵੈਸੇ ਹੁਣ ਤਾਂ ਜਿਹੜਾ ਸਿਰ- ਤਕਰੀਬਨ ਜਿਹੜਾ ਹੁਣ ਤਾਂ ਮੈਡੀਕਲ ਟੀਮਾਂ ਦੀ ਜ਼ਿਆਦਾ ਲੋੜ ਪਵੇਗੀ। ਸੋ ਹਸਪੀਟਲ ਦੇ ਜਿਹੜੇ ਐਸਐਮਓ ਸਾਹਿਬ ਨੇ, ਸਾਡੇ ਵਜ਼ੀਰ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਨਫੈਕਸ਼ਨ ਜਾਂ ਬਿਮਾਰੀ ਜਾਂ ਮੱਛਰ ਦਾ ਜਾਂ ਕੋਈ ਕੰਮ ਕਿਸੇ ਤਰ੍ਹਾਂ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ, ਜਿਹੜੀ ਮੈਡੀਕਲ ਟੀਮਾਂ ਦਾ ਵੀ ਜਿਹੜਾ ਪ੍ਰਬੰਧ ਜਿਹੜਾ ਪਹਿਲਾਂ ਵੀ ਕੀਤਾ ਹੋਇਆ, ਹੋਰ ਵੀ ਜਿਹੜਾ ਆਪਾਂ ਉਹ ਕਰਦੇ।
ਇੱਕ ਜਿਹੜਾ ਇਹ ਘੱਗਰ ਦੇ ਨੇੜੇ ਤੇੜੇ ਏਰੀਆ ਜੀ, ਹਰ ਸਾਲ ਹੀ ਹੜ੍ਹਾਂ ਦੀ ਮਾਰ ਝੱਲਦਾ ਹੈ ਤਕਰੀਬਨ ਕਰਕੇ। ਸਰਕਾਰਾਂ ਦੀ ਗੱਲ ਕਰੀਏ, ਪਹਿਲਾਂ ਕਾਂਗਰਸ ਦੀ ਵਾਲੀ ਸਾਰੀ ਅਕਾਲੀ ਦਲ।
ਸਾਰਿਆਂ ਨੂੰ ਬੇਨਤੀ ਕਰਦਾ, ਸਾਡਾ ਗਰੀਬ ਤਬਕਾ ਵੀ ਤੇ ਅਮੀਰ ਸਾਰੇ ਖੜੇ ਆ ਵੀ ਭਾਈ ਦੇਖੋ, ਜਿਹੜਾ ਘੱਗਰ ਸੀ ਇਹ ਕਾਗਜ਼ਾਂ ਦੇ ਵਿੱਚ ਤਕਰੀਬਨ ਤਕਰੀਬਨ ਦੋ ਏਕੜ ਸੀ, ਦੋ ਕਿੱਲੇ ਕਹਿ ਲਈਏ, ਅੱਜ ਉਹ ਅੱਧੇ ਕਿੱਲੇ ਦਾ ਰਹਿ ਗਿਆ। ਵੀ ਆਪਾਂ ਉਹਦੀ ਨਿਸ਼ਾਨਦੇਹੀ ਕਰਾ ਕੇ ਤੁਹਾਡੇ ਸਹਿਯੋਗ ਦੀ ਲੋੜ ਆ, ਆਪਾਂ ਉਹਦੀ ਸਫਾਈ ਫਿਰ ਤੁਹਾਡੇ ਸਹਿਯੋਗ ਬਿਨਾਂ ਨਹੀਂ ਕਰਾਈ ਜਾ ਸਕਦੀ। ਤੁਹਾਡਾ ਜਿੰਨਾ ਟਾਈਮ ਵੇਖੋ, ਕੋਈ ਸਮਾਂ ਸੀ ਸਾਡੀਆਂ ਮਾਵਾਂ ਭੈਣਾਂ ਨੇ, ਤੁਸੀਂ ਟਰਾਲੀ ਮਿੱਟੀ ਦੀ, ਦੋ ਟਰਾਲੀਆਂ ਮਿੱਟੀ ਦੀਆਂ ਜਦੋਂ ਮਰਜ਼ੀ ਆਪਣੇ ਘਰ 'ਚ, ਮਕਾਨ 'ਚ, ਵਿਹੜੇ 'ਚ ਪਾ ਲੈਂਦੇ ਹੁੰਦੇ ਸੀ, ਤੇ ਅੱਜ ਉਹ ਵੀ ਦਿੱਕਤਾਂ ਪਰੇਸ਼ਾਨੀਆਂ ਆਈਆਂ। ਸੋ ਇਹਦੇ ਵਿੱਚ ਤੁਹਾਡੀਆਂ ਜਿਹੜੀਆਂ ਪੰਚਾਇਤਾਂ ਨੇ, ਤੁਸੀਂ ਆਪਣੇ ਗ੍ਰਾਮ ਸਭਾ ਦੇ ਮਤੇ ਪਾ ਕੇ ਸਰਪੰਚਾਂ ਦਾ ਸਹਿਯੋਗ ਕਰਕੇ।
ਜਿਹੜੇ ਤੁਸੀਂ ਇੱਕ ਮਿੱਟੀ ਜਿਹੜੀ, ਕਿਉਂਕਿ ਮਿੱਟੀ ਦੇ ਮਾਲਕ ਤੁਸੀਂ ਹੋ, ਤੁਹਾਡੀ ਜ਼ਮੀਨ ਦੇ ਵਿੱਚ ਦੀ ਘੱਗਰ ਲੰਘਦਾ, ਤੁਸੀਂ ਮਾਲਕ ਹੋ। ਇਹ ਮਿੱਟੀ ਜਿਹੜੀ ਲੋਕਾਂ ਤੱਕ, ਲੋਕਾਂ ਨੂੰ ਜਿਹੜੀ ਦੀ ਸਹੂਲਤ ਵੀ ਮਿਲਣੀ ਚਾਹੀਦੀ ਹੈ ਤੇ ਘੱਗਰ ਦਾ ਜਿਹੜਾ ਲੇਵਲ ਹੋ ਕੇ, ਇਹਦੀ ਨਿਸ਼ਾਨਦੇਹੀ ਹੋ ਕੇ ਘੱਗਰ ਜਿਹੜਾ ਚੌੜਾ ਹੋਣਾ ਵੀ ਬਹੁਤ ਜ਼ਰੂਰੀ ਹੈ। ਪਰ ਇਹਦੇ ਵਿੱਚ ਮੈਂ ਫੇਰ ਕਹਿ ਰਿਹਾ, ਮੈਂ ਪਿਛਲੇ ਦਿਨੀ ਦੋ ਹਜ਼ਾਰ ਤੇਈ ਦੇ ਵਿੱਚ ਨਰ ਨੂੰ ਪਤਾ ਹੈ, ਇੱਕ ਨੱਕਾ ਖੁੱਲਾ ਸੀ ਜਿਹਦੇ ਵਿੱਚ ਸਾਡੇ ਭਰਾ ਨੂੰ ਅਸੀਂ ਦੋ ਤਿੰਨ ਵਾਰੀ ਬੇਨਤੀ ਕਰਕੇ।